ਨੇੜੇ ਹੋ ਜੀ ਇਹਦੇ?
ਨਹੀਂ, ਲੋੜ ਹੀ ਨਹੀਂ, ਇਹਦਾ ਬਹੁਤ ਦੂਰ ਟਾਈਮ ਆ, ਉਹ ਉੱਧਰ ਜਾ ਵੜਿਆ ਨੇ, ਬਾਹਰ ਖਿੱਚ ਲੈਣੀ।
ਅੱਛਾ ਅੱਛਾ ਜੀ।
ਬਾਅਦ ਤੁਹਾਨੂੰ ਮੈਂ ਸੁਣਾ ਦਿੰਦਾ, ਤੁਸੀਂ ਗੱਲਾਂ ਪਹਿਲਾਂ ਕਰੋ, ਨਾਲੇ ਖੜਕਾ ਵੀ ਨਹੀਂ ਆਉਣਾ ਇਹਦਾ।
ਹਾਂ, ਹਾਂਜੀ। ਅੱਛਾ ਅੱਛਾ ਜੀ।
ਅੱਛਾ ਬਾਈ।
ਅੱਛਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਫੌਜੀ ਵੀਰ ਇਕੱਠੇ ਹੋਏ ਹਾਂ ਤੇ ਸਰਦਾਰ ਸਾਹਿਬ ਜਸਵੰਤ ਸਿੰਘ ਜੀ, ਤੇ ਕਿਹੜੀ ਪਲਟਨ ਸੀ ਆਪਣੀ ਜੀ?
46 AD regiment.
46 ADN regiment ਤੇ 10 ਦੀ ਥਰਡ ਸਿੱਖ ਰੈਜੀਮੈਂਟ। ਤੇ ਅਸੀਂ ਪੁਰਾਣੀਆਂ ਯਾਦਾਂ ਬਹੁਤ ਇਕੱਠੀਆਂ ਕੀਤੀਆਂ, ਬਹੁਤ ਇੱਕ ਦੂਜੇ ਨੂੰ ਸੁਣਾਈਆਂ, ਮੈਂ ਵੀ ਸੁਣਾਈਆਂ, ਸਰਦਾਰ ਸਾਹਿਬ ਉਹਨਾਂ ਨੇ ਮੈਨੂੰ ਸੁਣਾਈਆਂ। ਤੇ ਗੁਜਰਾਤ ਦੇ ਬਾਰੇ ਸੁਣਾਇਆ ਕਿ ਕਿਹੜੀ ਜਗ੍ਹਾ ਸੀ ਉਹ?
ਕੱਛ ਜੀ।
ਕਸਭੁਜ।
ਹਾਂਜੀ।
ਕਸਭੁਜ ਦੇ ਵਿੱਚ ਇਹਨਾਂ ਦੀ ਰਿਹਾਇਸ਼ ਤੇ ਉੱਥੇ ਜੋ, ਹਾਂਜੀ।
ਲੜਾਈ ਤੋਂ ਬਾਅਦ 'ਚ, ਲੜਾਈ 71 ਦੀ ਲੜਾਈ ਤੋਂ ਬਾਅਦ ਫਿਰ ਸਾਨੂੰ ਉਹੀ ਲੋਕੇਸ਼ਨ ਮਿਲੀ ਅਹਿਮਦਾਬਾਦ।
ਅੱਛਾ ਜੀ। ਹਾਂਜੀ
ਅਹਿਮਦਾਬਾਦ ਤਾਂ ਅਸੀਂ ਫਿਰ ਉੱਥੇ ਰਹੇ ਥੋੜ੍ਹਾ ਚਿਰ।
ਹਾਂਜੀ ਜੀ।
ਉਦੋਂ ਬਾਅਦ ਫਿਰ ਉਹ ਪੱਕੀ ਲੋਕੇਸ਼ਨ ਮਿਲ ਗਈ ਕੱਛ ਭੁੱਜ ਭੁੱਜ ਦੀ।
ਹੂੰ। ਹਾਂਜੀ।
ਉਸ ਦਾ ਫਿਰ ਅਸੀਂ 5-6 ਸਾਲ ਰਹੇ ਆ ਬਾਈ
ਵਾਹ ਜੀ ਵਾਹ।
ਭੁੱਜ, 5-6 ਸਾਲ ਰਹੇ।
ਹਾਂਜੀ ਹਾਂ। ਤੇ ਤੁਹਾਡੀ
ਸਾਡੇ ਸਾਡੇ ਹਾਂਜੀ
ਗੁਜਰਾਤ ਦੀ ਗੱਲ ਸੁਣ ਕੇ ਸਾਨੂੰ ਪੁਰਾਣੀ ਯਾਦ ਕਿ 1699 ਦੇ ਵਿੱਚ ਖਾਲਸਾ ਪੰਥ ਸਾਜਨਾ ਕੀਤਾ ਕਲਗੀਧਰ ਪਾਤਸ਼ਾਹ ਜੀ ਨੇ, ਤੇ 1999 ਦੇ ਵਿੱਚ ਅਸੀਂ, ਸਾਡੀ ਪਲਟਨ ਜਲੰਧਰ ਸੀ ਜੀ, ਤੇ ਜਲੰਧਰ ਤੋਂ ਅਸੀਂ ਧਰਮਕੋਟ ਜੋ ਸਕੀਮ ਵਾਸਤੇ ਹਾੜੀਆਂ ਦੇ ਵਿੱਚ ਆਉਂਦੀਆਂ ਨੇ ਪਲਟਣਾਂ, ਤੇ ਅਸੀਂ ਉੱਥੇ ਆਏ। ਤੇ ਐਸਐਮ ਸਾਹਿਬ ਮੈਨੂੰ ਕਹਿੰਦੇ ਵੀ ਖਾਲਸਾ ਸਾਜਨਾ ਦਿਵਸ ਵੀ ਤੁਸੀਂ ਬਾਬਾ ਜੀ ਗੁਜਰਾਤ ਵਿੱਚ ਮਨਾਉਣਾ ਗਾ, ਵੀ ਉੱਥੋਂ ਮੈਸੇਜ ਆਇਆ ਗਾ ਤੇ ਸੀਓ ਸਾਹਿਬ ਨੇ ਹੁਕਮ ਕੀਤਾ ਹੈ। ਤੇ ਮੈਂ ਸੱਤ ਵਚਨ,
ਬਾਬਾ ਜੀ, ਜਾਣੀ ਫੌਜ 'ਚ ਵੀ ਤੁਸੀਂ ਆ ਪਾਠੀ ਸਿੰਘ ਦੀ ਡਿਊਟੀ ਤੇ ਸੀ?
ਹਾਂਜੀ, ਇਹੀ ਕੀਰਤਨ ਪਾਠੀ ਸੇਵਾ ਨਿਭਾਉਂਦੇ ਰਹੇ ਹਾਂ ਜੀ।
ਹਾਂਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਜਿਸ ਵਕਤ ਸੀਓ ਸਾਹਿਬ ਨੇ ਮੈਨੂੰ ਕਹਿ ਦਿੱਤਾ ਤੇ ਮੇਰਾ ਵਾਰੰਟ ਬਣ ਗਏ, ਟ੍ਰੇਨ ਫੜਨੀ ਸੀਗੀ,
ਅੱਛਾ,
ਹਾਂਜੀ।
ਤੇ ਅਸੀਂ ਟ੍ਰੇਨ ਪਕੜ ਕੇ ਸ਼ਾਮਾਂ ਨੂੰ ਤੇ ਅਸੀਂ ਗੁਜਰਾਤ ਪਹੁੰਚ ਗਏ।
ਨਹੀਂ ਬਾਬਾ ਜੀ, ਉਹ ਤਾਂ ਤੁਸੀਂ ਦੱਸਿਆ ਹੀ ਨਹੀਂ।
ਨਹੀਂ, ਉਹ ਗੱਲ ਦੱਸੋ ਬਾਬਾ ਜੀ, ਜਦੋਂ ਤੁਹਾਨੂੰ ਸੀਓ ਸਾਹਿਬ ਤੋਂ ਤੁਸੀਂ ਚੋਰੀ ਪਿੰਡ ਆ ਗਏ ਸੀਗੇ ਬਿਨਾਂ ਲੈਟਰ ਦਿੱਤੇ, ਜਿਹੜੀ ਤੁਸੀਂ ਕੱਲ ਗੱਲ ਦੱਸਦੇ ਸੀਗੇ।
ਅੱਛਾ ਅੱਛਾ ਜੀ। ਉਹ ਵਿੱਚੋਂ ਕੱਟ ਗਏ ਫਿਰ ਉਹ।
ਹਾਂਜੀ।
ਉਹ ਕੋਈ ਨਾ, ਮੈਂ ਆਪ ਹੀ ਕਰ ਦੂੰਗਾ ਜੀ।
ਹਾਂਜੀ। ਉਹ ਇਸ ਤਰ੍ਹਾਂ ਸੀ ਗੱਲ ਕਿ ਐਸਐਮ ਸਾਹਿਬ ਨੂੰ ਮੈਂ ਬੇਨਤੀ ਕੀਤੀ ਕਿ ਐਸਐਮ ਸਾਹਿਬ, ਮੇਰਾ ਪਿੰਡ ਨੇੜੇ ਆ ਤੇ ਮੇਰਾ ਜੀਅ ਕਰਦਾ ਗਾ ਬਈ ਮੈਂ ਪਿੰਡ ਜਾ ਆਵਾਂ।
ਹਾਂਜੀ
ਤੇ ਐਸਐਮ ਸਾਹਿਬ ਕਹਿੰਦੇ ਕੋਈ ਗੱਲ ਨਹੀਂ। ਮੈਂ ਕਿਹਾ ਸਾਹਿਬ ਕੋਈ ਕਾਗਜ਼ ਪੱਤਰ? ਕਹਿੰਦੇ ਕੋਈ ਗੱਲ ਨਹੀਂ, ਤਾਂ ਤੂੰ ਆਈ ਜਾਣਾ ਗਾ, ਜਿਹੜੇ ਨਹੀਂ ਆਉਂਦੇ ਹੁੰਦੇ ਉਹਨਾਂ ਦਾ ਫਿਕਰ ਹੁੰਦਾ ਗਾ।
ਹਾਂਜੀ ਹਾਂਜੀ
ਤੇ ਕਿਉਂ ਮੈਂ ਬਾਬਾ ਜੀ ਦੀ ਡਿਊਟੀ ਕਰਦਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ ਨਿਭਾਉਂਦੇ ਸੀਗੇ।
ਹਾਂਜੀ ਹਾਂਜੀ
ਤੇ ਕਹਿੰਦੇ ਤੁਸੀਂ ਇਸ ਤਰ੍ਹਾਂ ਹੀ ਚਲੇ ਜਾਓ। ਤੇ ਮੈਂ ਬਿਨਾਂ ਕਾਗਜ਼ ਬਣਾਏ ਪਹੁੰਚ ਗਏ ਘਰੇ।
ਹਾਂਜੀ।
ਤੇ ਅਗਲੇ ਦਿਨ ਹੀ ਸੀਓ ਸਾਹਿਬ ਦਾ ਹੁਕਮ ਆ ਗਿਆ ਕਿ ਐਸਐਮ ਸਾਹਿਬ ਜੀ ਇਸ ਤਰ੍ਹਾਂ ਕਰਕੇ ਵੀ ਬਲਵਿੰਦਰ ਸਿੰਘ ਬਾਬਾ ਜੀ ਨੂੰ ਆਪਣੇ ਨੂੰ ਗੁਜਰਾਤ ਵਿੱਚ ਭੇਜਣਾ ਗਾ, ਉੱਥੇ ਕੀਰਤਨ ਪ੍ਰੋਗਰਾਮ ਖਾਲਸਾ ਪੰਥ ਸਾਜਨਾ ਦਾ ਮਨਾਉਣਾ ਗਾ।
ਠੀਕ ਹੈ ਜੀ।
ਅਤੇ ਐਸਐਮ ਸਾਹਿਬ ਕਹਿਣ ਲੱਗੇ ਬਲਵਿੰਦਰ ਸਿੰਘ ਨੂੰ ਤਾਂ ਮੈਂ ਬਿਨਾਂ ਕਾਗਜ਼ਾਂ ਤੋਂ ਭੇਜ ਦਿੱਤਾ ਗਾ।
ਹੂੰ।
ਅਤੇ ਉਹਨਾਂ ਨੇ ਸੀਓ ਸਾਹਿਬ ਦੀ ਸਾਰੀ ਗੱਲ ਸੁਣੀ ਅਤੇ ਫਿਰ ਮੇਰੇ ਨੇੜੇ ਦੇ ਪਿੰਡ ਦਾ ਮੁੰਡਾ ਸੀ,
ਕਿੱਥੋਂ ਦਾ ਜੀ?
ਉਹ ਬਰਮੀ ਦਾ।
ਬਰਮੀ ਰਾਏਕੋਟ ਦੇ ਕੋਲ।
ਹਾਂਜੀ ਹਾਂ।
ਠੀਕ ਹੈ ਜੀ।
ਅਤੇ ਉਹਨੂੰ ਭੇਜਿਆ ਕਿ ਜਾ ਭਾਈ ਤੂੰ ਜਾ ਕੇ ਬਲਵਿੰਦਰ ਬਾਬਾ ਜੀ ਨੂੰ ਜਾ ਕੇ ਕਹਿ ਕਿ ਐਮਰਜੈਂਸੀ ਹੋ ਗਈ ਹੈਗੀ ਵੀ ਤੁਸੀਂ ਉੱਥੇ ਆ ਜਾਓ।
ਅੱਛਾ, ਜਾਣੀ ਤੁਸੀਂ ਅਜੇ ਘਰੇ ਪਹੁੰਚੇ ਸੀ ਉਦੋਂ ਨੂੰ ਮਗਰ ਮੈਂ ਆਰਡਰ ਆ ਗਿਆ।
ਹਾਂਜੀ ਹਾਂ, ਮੋਟਰ ਮਗਰੋਂ ਔਡਰ ਆ ਗਿਆ।
ਠੀਕ ਹੈ ਜੀ।
ਅਤੇ ਮੈਂ ਹਜੇ ਘਰੇ ਚਾਹ ਪਾਣੀ ਪੀਂਦਾ, ਜਦ ਨੂੰ ਮੇਰੇ ਮਗਰ ਹੀ ਉਹ ਸਿੰਘ ਚਲਿਆ ਗਿਆ ਅਤੇ ਜਾ ਕੇ ਕਹਿੰਦੇ ਜੀ ਬਾਬਾ ਜੀ ਇਸ ਤਰ੍ਹਾਂ ਕਰਕੇ ਵੀ ਐਸਐਮ ਸਾਹਿਬ ਨੇ ਤੁਹਾਨੂੰ ਬੁਲਾਇਆ।
ਅੱਛਾ ਜੀ। ਹੂੰ।
ਅਤੇ ਮੈਂ ਬਹੁਤ ਡਰਿਆ, ਮੈਂ ਕਿਹਾ ਵੀ ਕੀ ਗੱਲ ਹੋ ਗਈ ਵੀ ਬਿਨਾਂ ਕਾਗਜ਼ਾਂ ਪੱਤਰਿਆਂ ਤੋਂ ਆਪਾਂ ਆਏ ਆਂਗੇ ਅਤੇ ਹਾਂ ਕੋਈ ਪੰਗਾ ਨਾ ਖੜ੍ਹਿਆ ਹੋ ਗਿਆ ਹੋਵੇ।
ਹੂੰ। ਕਿਤੇ ਕੋਈ ਪੰਗਾ ਹੀ ਨਾ ਛੱਡ ਗਿਆ ਹੋਵੇ। ਹਾਂ।
ਅਤੇ ਜਿਸ ਵਕਤ ਮੈਂ ਪਲਟਣ ਦੇ ਵਿੱਚ ਗਿਆ, ਪਲਟਣ ਦੇ ਵਿੱਚ ਪਹੁੰਚਿਆ ਅਤੇ ਸੀਓ ਸਾਹਿਬ ਨੂੰ ਐਸਐਮ ਸਾਹਿਬ ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਬਾਬਾ ਜੀ ਬਈ ਐਮਰਜੈਂਸੀ ਔਡਰ ਆਇਆ ਗਾ ਵੀ ਤੁਸੀਂ ਗੁਜਰਾਤ ਵਿੱਚ ਜਾਣਾ ਗਾ ਕੀਰਤਨ ਕਰਨ ਵਾਸਤੇ, ਖਾਲਸਾ ਸਾਜਨਾ ਦਿਵਸ ਮਨਾਉਣਾ ਗਾ ਉੱਥੇ 1999 ਦਾ 300 ਸਾਲਾ, ਅਤੇ ਤੁਸੀਂ ਉੱਥੇ ਕੀਰਤਨ ਕਰਨਾ।
ਹਾਂਜੀ। ਠੀਕ ਹੈ। ਠੀਕ ਹੈ। ਫਿਰ ਮਨ ਨੂੰ ਥੋੜੀ ਤਸੱਲੀ ਹੋਈ ਹੋਣੀ ਆ ਤੁਹਾਨੂੰ।
ਮੈਨੂੰ ਫਿਰ ਥੋੜ੍ਹੀ ਤਸੱਲੀ ਜਿਹੀ ਹੋਈ ਕਿ ਸੱਚੇ ਪਾਤਸ਼ਾਹ ਜੀ ਨੇ ਬੜੇ ਕੱਖ ਰੱਖੇ।
ਹਾਂ।
ਅਤੇ ਉਸ ਤੋਂ ਬਾਅਦ ਫਿਰ ਆਪਣੇ
ਨਹੀਂ ਬਾਬਾ ਜੀ, ਜੇ ਐਂ ਨਾ ਦੱਸ ਕੇ ਜਾਵੇ ਫਿਰ ਕੀ ਕਰ ਦਿੰਦੇ, ਐਕਸ਼ਨ ਲੈਂਦੇ ਆ ਕੋਈ?
ਨਹੀਂ, ਬਹੁਤ ਸਜ਼ਾ ਮਿਲਦੀ ਆ।
ਸਜ਼ਾ ਮਿਲਦੀ ਹੈ, ਸਜ਼ਾ
ਠੀਕ ਹੈ। ਕੋਰਟ ਮਾਰਸ਼ਲ ਤਾਂ ਨਹੀਂ ਹੁੰਦਾ ਜੀ?
ਪਰ ਨਹੀਂ ਨਹੀਂ ਨਹੀਂ।
ਕੋਰਟ ਮਾਰਸ਼ਲ ਵੀ ਹੋ ਸਕਦਾ ਗਾ ਵੀ ਜੇ ਐਕਸੀਡੈਂਟ ਹੋ ਗਿਆ, ਜੇ ਮੰਨ ਲਓ ਕੋਈ ਗੱਲਬਾਤ
ਠੀਕ।
ਹਾਂ।
ਹੋ ਗਈ, ਹਾਂ ਰਸਤੇ
ਆ ਰਾਹ ਬਰਾਤ ਹੈ ਨਾ, ਤੇ ਫਿਰ ਉਹ ਐਕਸ਼ਨ ਤਾਂ ਐਸਐਮਓ ਸਾਹਿਬ ਤੇ ਵੀ ਆਉਣਾ ਸੀ,
ਹਾਂ ਆਊਗਾ ਸਾਰਿਆਂ 'ਤੇ, ਜਾਂ
ਨਹੀਂ, ਉਹ
ਸਾਰਿਆਂ ਤੇ ਆਉਣਾ ਸੀਗਾ।
ਫਿਰ ਉਹ ਦੱਸਣ ਵੀ ਉਹ ਭਗੌੜਾ ਹੋ ਗਿਆ ਜੀ,
ਹੂੰ।
ਹਾਂ, ਉਹਨੇ ਦੱਸਣਾ ਨੀ ਗਾ, ਉਹਨੇ ਇਹੀ ਗੱਲ ਕਹਿਣੀ ਆ ਵੀ।
ਫਿਰ ਇਉਂ ਕਹਿਣਾ ਪਊ ਆਪਦੇ ਤੋਂ ਗੱਲ ਛੱਡ ਦੇਣਗੇ, ਉਹ ਇਉਂ ਕਹਿਣਗੇ ਆਪਦੇ ਨਹੀਂ ਲੈਣੀ ਹੈਗੀ, ਭਗੌੜਾ ਹੋ ਗਿਆ।
ਠੀਕ ਆ, ਉਹਨਾਂ ਨੇ ਫਿਰ ਆਪਦੇ ਥੋੜ੍ਹਾ ਲੈ ਕੇ ਉਹਨਾਂ ਨੇ ਐਂ ਕਹਿਣਾ ਭਗੌੜਾ ਹੋ ਗਿਆ। ਹੂੰ। ਫਿਰ ਤੁਸੀਂ ਗੁਜਰਾਤ 'ਚ ਜਾ ਕੇ ਫਿਰ ਕੀਰਤਨ ਕੀਤਾ ਜੀ?
ਅਤੇ ਹਾਂਜੀ ਗੁਜਰਾਤ ਵਿੱਚ ਜਾ ਕੇ ਜੀ ਅਸੀਂ ਫਿਰ ਕੀਰਤਨ ਕੀਤਾ।
ਨਹੀਂ, ਇੱਕ ਉਹ ਆਪਣੀ ਰਹਿ ਗਈ ਵੀ ਜਦੋਂ ਤੁਸੀਂ ਸਕੂਟਰ ਚੱਕਿਆ ਸੀਗਾ ਪਿੰਡੋਂ, ਵੀ ਮੇਰਾ ਸਕੂਟਰ ਖਰਾਬ ਹੋ ਗਿਆ।
ਅੱਛਾ ਉਹੀ ਵਿੱਚ। ਅੱਛਾ ਵਾਹਿਗੁਰੂ ਜੀ, ਉਹ ਜਦੋਂ ਪਿੰਡੋਂ ਅਸੀਂ ਸਕੂਟਰ ਆਪਦਾ ਸਕੂਟਰ ਚੱਕਿਆ ਅਤੇ ਤੱਤਪੜਤੀ ਦੇ ਵਿੱਚ ਸਕੂਟਰ ਚੱਕਿਆ ਅਤੇ ਰਸਤੇ ਵਿੱਚ ਆ ਕੇ ਸਕੂਟਰ ਖਰਾਬ ਹੋ ਗਿਆ।
ਹਾਂਜੀ। ਠੀਕ ਹੈ।
ਸਕੂਟਰ ਖਰਾਬ ਹੋਇਆ ਕਾਫੀ ਕਾਫੀ ਸਮਾਂ ਅਸੀਂ ਹੋ ਸਕਦਾ ਝੂਰਨਾ ਤੋਂ, ਕਿਉਂਕਿ ਕੌਂਕੇ ਮੇਰੇ ਸਹੁਰੇ ਨੇ, ਅਤੇ ਹੋ ਸਕਦਾ ਝੂਰਨੀਆਂ ਆ ਕੇ ਉਹ ਤੋਂ ਬਾਅਦ ਫਿਰ ਜਾ ਕਰਕੇ ਅਤੇ ਪੈਦਲ ਯਾਤਰਾ ਕੀਤੀ।
ਠੀਕ ਹੈ ਜੀ। ਅੱਛਾ, ਉਹਨਾਂ ਟਾਈਮ ਤੁਰ ਕੇ ਹੀ ਗਏ ਜੀ ਕੌਂਕਿਆਂ ਤੱਕ।
ਹਾਂਜੀ ਹਾਂ। ਅਤੇ ਉੱਥੇ ਜਾ ਕਰਕੇ ਮੈਂ ਆਪਦਾ ਸਕੂਟਰ ਉੱਥੇ ਖੜ੍ਹਾਇਆ, ਉੱਥੋਂ ਫਿਰ ਸਹੁਰਿਆਂ ਤੋਂ ਸਕੂਟਰ ਲਿਆ, ਸਕੂਟਰ ਲਿਜਾ ਕਰਕੇ ਫਿਰ ਧਰਮਕੋਟ ਉੱਥੇ ਜਿਹੜੀ ਝਿੜੀ ਦੇ ਵਿੱਚ ਜਿੱਥੇ ਸਾਡੀ ਪਲਟਣ ਦੀ ਰਿਹਾਇਸ਼ ਹੋਈ ਹੋਈ ਸੀ, ਅਤੇ ਅਸੀਂ ਉੱਥੇ ਪਹੁੰਚੇ।
ਹਾਂਜੀ। ਫੈਰੀ। ਹਾਂਜੀ। ਠੀਕ ਹੈ।
ਉੱਥੇ ਪਹੁੰਚ ਕੇ ਅਤੇ ਐਸਐਮ ਸਾਹਿਬ ਨਾਲ ਮਿਲਾਪ ਕੀਤਾ। ਕਹਿੰਦੇ ਚੰਗਾ ਭਰਾ ਆ ਗਿਆ ਗਾ ਤੂੰ, ਹਾਂ ਪੰਗਾ ਪੈ ਜਾਣਾ ਸੀ ਕੋਈ। ਅਤੇ ਮੈਂ ਕਿਹਾ ਸਾਹਿਬ ਕੀ ਗੱਲ ਕੀ ਹੈ? ਕਹਿੰਦੇ ਇਸ ਤਰ੍ਹਾਂ ਕਰਕੇ ਸੀਓ ਸਾਹਿਬ ਨੇ ਆਰਡਰ ਦਿੱਤਾ ਗਾ ਬਈ ਗੁਜਰਾਤ ਵਿੱਚ ਖਾਲਸਾ ਸਾਜਨਾ ਦਿਵਸ ਮਨਾਉਣ ਵਾਸਤੇ ਬਈ ਤੁਹਾਨੂੰ ਡਿਟੇਲ ਕੀਤਾ ਬਾਬਾ ਜੀ, ਅਤੇ ਇਸ ਕਰਕੇ ਤੁਸੀਂ ਉੱਥੇ ਕੀਰਤਨ ਕਰਨਾ।
ਹੂੰ। ਠੀਕ।
ਅਤੇ ਮੈਂ ਕਿਹਾ ਸਾਹਿਬ ਮੇਰਾ ਤਾਂ ਸਕੂਟਰ ਖਰਾਬ ਹੋਇਆ, ਮੈਂ ਸਹੁਰਿਆਂ ਤੋਂ ਸਕੂਟਰ ਆਪਦਾ ਲੈ ਕੇ ਆਇਆ ਗਾ ਅਤੇ ਮੇਰਾ ਸਕੂਟਰ ਉੱਥੇ ਖੜ੍ਹਾ ਗਾ।
ਹਾਂਜੀ।
ਕਹਿੰਦੇ ਜਿਵੇਂ ਮਰਜ਼ੀ ਕਰੀ ਅਤੇ ਹੁਣ ਵਾਰੰਟ ਬਣਵਾ ਲਾ ਹੈੱਡ ਕਲਰਕ ਨਾਲ ਮਿਲ ਕੇ ਅਤੇ ਆਪਦਾ ਸ਼ਾਮਾਂ ਨੂੰ ਉੱਥੋਂ ਚੜ੍ਹ ਜੀ ਅਤੇ ਜਿਵੇਂ ਮਰਜ਼ੀ ਸਕੂਟਰ ਇੱਕ ਦੂਜੇ ਦੇ ਜਿਵੇਂ ਕਰਨਾ ਛੱਡ ਦੀ।
ਹਾਂਜੀ। ਠੀਕ ਹੈ।
ਅਤੇ ਮੈਂ ਉੱਥੋਂ ਸਕੂਟਰ ਉੱਥੋਂ ਦਾ ਸਹੁਰਿਆਂ ਵਾਲਾ ਸਕੂਟਰ ਉੱਥੇ ਛੱਡਿਆ ਅਤੇ ਉੱਥੋਂ ਮੇਰੇ ਸਹੁਰਾ ਸਾਹਿਬ ਨੇ ਸਕੂਟਰ ਉਹ ਠੀਕ ਕਰਵਾ ਦਿੱਤਾ ਸੀ ਮੇਰੇ ਆਉਂਦੇ ਨੂੰ।
ਠੀਕ ਹੈ ਜੀ।
ਅਤੇ ਉਹ ਸਕੂਟਰ ਮੈਂ ਚੱਕਿਆ, ਪਿੰਡ ਪਹੁੰਚਿਆ। ਪਿੰਡ ਪਹੁੰਚ ਕੇ ਅਤੇ ਫਿਰ ਉੱਥੋਂ ਮੈਂ ਸਾਰੇ ਕਾਗਜ਼ ਆਪਦਾ ਸਮਾਨ ਲੈ ਕਰਕੇ ਸ਼ਾਮਾਂ ਨੂੰ 7:15 ਦੇ ਉੱਤੇ ਟ੍ਰੇਨ ਸੀਗੀ ਗੁਜਰਾਤ ਨੂੰ ਜਾਣ ਵਾਲੀ ਅਤੇ ਅਸੀਂ ਉਹ 'ਤੇ ਚੜ੍ਹ ਗਏ।
ਠੀਕ ਹੈ। ਤੇ ਬਾਬਾ ਜੀ ਫਿਰ ਕਿੰਨੇ ਟਾਈਮ ਤੁਸੀਂ ਡਿਊਟੀ ਨਿਭਾਈ ਉੱਥੇ ਫੌਜ 'ਚ?
ਅਤੇ ਫੌਜ ਦੇ ਵਿੱਚ ਅਸੀਂ ਜੀ 18 ਸਾਲ ਦੇ ਕਰੀਬ ਜੀ।
18 ਸਾਲ ਤੱਕ।
ਹਾਂਜੀ ਹਾਂ, 1985 ਦੇ ਵਿੱਚ ਭਰਤੀ ਹੋਏ ਸੀ ਅਤੇ 2003 ਦੇ ਵਿੱਚ ਪੈਨਸ਼ਨ ਆਏ ਹਾਂ।
ਠੀਕ ਹੈ ਜੀ। ਤੇ ਇਹ ਰੈਂਕ ਵੀ ਮਿਲਦਾ ਬਾਬਾ ਜੀ ਐਂ ਭਰਤੀ ਸਿੰਘਾਂ ਨੂੰ?
ਹਾਂ ਹਾਂਜੀ ਹਾਂ, ਉੱਥੇ ਰੈਂਕ ਹੁੰਦਾ ਗਾ।
ਟ੍ਰੇਨਿੰਗ ਵੀ ਉਵੇਂ ਹੀ ਦਿੰਦੇ ਆ ਕਿ ਸਾਰਾ ਕੁਛ ਉਵੇਂ ਹੀ ਦਿੰਦੇ ਆ?
ਹੂੰ
ਟ੍ਰੇਨ ਵੀ ਉਵੇਂ ਹੀ ਆ, ਟ੍ਰੇਨ ਵੀ ਉਸੇ ਤਰ੍ਹਾਂ ਹੀ ਹੈਗੀ ਅਤੇ ਰੈਂਕ ਵੀ ਮਿਲਦੇ ਨੇਗੇ।
ਠੀਕ ਹੈ ਜੀ। ਠੀਕ ਹੈ।
ਅਤੇ ਜਿਹੜੇ ਬਾਬਾ ਜੀ ਹੁੰਦੇ ਨੇਗੇ ਉਹ ਤਾਂ ਡਾਇਰੈਕਟ ਭਰਤੀ ਹੋ ਜਾਂਦੇ ਨੇਗੇ, ਨਾਇਬ ਸੂਬੇਦਾਰ ਹੁੰਦੇ ਨੇਗੇ।
ਠੀਕ ਹੈ। ਨਹੀਂ, ਜਦੋਂ ਮੰਨ ਕੇ ਚਲੋ ਬਾਬਾ ਜੀ ਦੀ ਭਰਤੀ ਹੁੰਦੀ ਹੈ, ਜਿਵੇਂ ਤੁਹਾਡੀ ਭਰਤੀ ਹੋਈ ਸੀ, ਇਹਦੇ 'ਚ ਕੋਈ ਕਥਾਵਾਚਕ ਜਾਂ ਕੁਛ ਗੁਰਬਾਣੀ ਦੇ ਰਿਲੇਟਡ ਹੁੰਦਾ ਕੋਈ ਪੇਪਰ ਜਾਂ ਕਿਵੇਂ ਹੁੰਦਾ ਜੀ?
ਹਾਂਜੀ, ਜਿਹੜੇ ਗਿਆਨੀ ਹਾਂ ਗੁਰਬਾਣੀ ਦੇ ਰਿਲੇਟਡ ਹੁੰਦਾ ਗਾ ਅਤੇ ਉਹ ਫਿਰ ਉਹਦੇ ਟੈਸਟ ਲਿੱਤੇ ਜਾਂਦੇ ਨੇ।
ਹਾਂਜੀ।
ਜਿਹੜੇ ਬਾਬਾ ਜੀ ਹੁੰਦੇ ਨੇ ਅਸਲੀ ਜਾਣੀ ਦੀ ਉਹ ਨਾਇਬ ਸੂਬੇਦਾਰ ਭਰਤੀ ਹੋ ਜਾਂਦੇ ਨੇ।
ਠੀਕ। ਹਾਂਜੀ।
ਅਤੇ ਅਸੀਂ
ਜਿਵੇਂ ਵੀ ਅਸਲੀ ਬਾਬਾ ਜੀ ਕਿਵੇਂ ਵੀ ਉਹਨਾਂ 'ਚ ਕੀ ਫਰਕ ਹੁੰਦਾ ਜੀ?
ਹਾਂ ਉਹ ਉਹਨਾਂ ਦੀ ਗਿਆਨੀ ਕੀਤੀ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ ਹਾਂ, ਅਤੇ ਉਸ ਤੋਂ ਬਾਅਦ ਫਿਰ ਉਹ ਜਾਣੀ ਡਾਇਰੈਕਟ ਭਰਤੀ ਹੋ ਜਾਂਦਾ। ਉਹਨਾਂ ਦੀ ਜਿਹੜੀ ਆਪਣੀ ਹੁੰਦੀ ਹੈਗੀ ਟ੍ਰੇਨਿੰਗ ਉਹ 6 ਮਹੀਨੇ ਦੀ ਹੁੰਦੀ ਹੈ।
ਹਾਂਜੀ। ਠੀਕ ਹੈ।
ਅਤੇ ਉਹਦੇ ਬਾਅਦ ਫਿਰ ਜਿਹੜੀ ਆਪਣੀ ਡਿਟੇਲ ਕਰ ਦਿੱਤੇ ਜਾਂਦੇ ਨੇ ਅਲੱਗ ਅਲੱਗ ਪਲਟਨਾਂ ਦੇ ਵਿੱਚ।
ਠੀਕ ਹੈ। ਠੀਕ ਹੈ।
ਅਤੇ ਅਸੀਂ ਜੀ ਆਓ ਹੁਣ ਉਸੇ ਗੱਲ 'ਤੇ ਆਈਏ ਕਿ ਜਿਸ ਵਕਤ ਅਸੀਂ ਗੁਜਰਾਤ ਚਲੇ ਗਏ, ਗੁਜਰਾਤ ਜਾ ਕੇ ਅਸੀਂ ਕੀਰਤਨ ਕੀਤਾ।
ਹਾਂਜੀ। ਹਾਂਜੀ।
ਕੀਰਤਨ ਸੰਗਤਾਂ ਨੇ ਬਹੁਤ ਸਲਾਹਿਆ ਅਤੇ ਜਦੋਂ ਸਾਰੇ ਭੋਗ ਹੋ ਪੈ ਗਿਆ, ਸਮਾਪਤੀ ਹੋ ਗਈ, ਅਤੇ ਉਦੋਂ ਬਾਅਦ ਫਿਰ ਅਸੀਂ SM ਸਾਹਿਬ ਨੂੰ ਕਿਹਾ ਕਿ ਅਸੀਂ ਇੱਥੇ ਨਾ ਗੁਜਰਾਤ ਵਿੱਚ ਅਸੀਂ ਆਏ ਹਾਂ ਅਤੇ ਦਵਾਰਕਾ ਨਗਰੀ ਹੈ ਇੱਥੇ, ਦਵਾਰਕਾ ਨਗਰੀ ਦੇ ਰਹਿਣ ਵਾਲੇ ਭਾਈ ਮੋਹਕਮ ਸਿੰਘ ਜੀ ਹੋਏ ਨੇ।
ਹਾਂਜੀ। ਹਾਂਜੀ। ਅੱਛਾ ਜੀ। ਜਿਹੜੇ ਆਪਣੇ ਪੰਜ ਪਿਆਰਿਆਂ ਦੇ ਵਿੱਚ।
ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਮੋਹਕਮ ਸਿੰਘ ਜੀ ਹੋਏ ਨੇ, ਦਵਾਰਕਾ ਨਗਰੀ ਦੇ ਰਹਿਣ ਵਾਲੇ ਸੀ।
ਠੀਕ ਹੈ ਜੀ।
ਤੋ ਮੇਰਾ ਜੀਅ ਕਰਦਾ ਵੀ ਐਡੀ ਦੂਰ ਆਏ ਵੀ ਹਾਂ, ਐਡੀ ਦੂਰ ਆਏ ਵੀ ਹਾਂ, ਅਤੇ ਕਿਉਂ ਨਾ ਆਪਾਂ ਦਵਾਰਕਾ ਨਗਰੀ ਜਾ ਕਰਕੇ ਭਾਈ ਮੋਹਕਮ ਸਿੰਘ ਜੀ ਦੇ ਘਰ ਨੂੰ ਵੇਖੀਏ।
ਹੂੰ।
ਸੋ ਜਦੋਂ SM ਸਾਹਿਬ ਨੂੰ ਮੈਂ ਕਿਹਾ ਅਤੇ SM ਸਾਹਿਬ ਕਹਿਣ ਲੱਗੇ, ਬਾਬਾ ਜੀ ਮੈਂ CO ਸਾਹਿਬ ਨੂੰ ਪੁੱਛਦਾ। CO ਸਾਹਿਬ ਨੂੰ ਪੁੱਛਿਆ ਗਿਆ। CO ਸਾਹਿਬ ਕਹਿੰਦੇ ਜੀ ਬਹੁਤ ਖੁਸ਼ੀ ਦੀ ਗੱਲ ਹੈ ਅਤੇ ਇਉਂ ਕਰੋ ਬਈ ਬਾਬਾ ਜੀ ਦੇ ਨਾਲ ਹੋਰ ਵੀ ਆਪਾਂ ਬੱਸ ਭਰ ਕੇ ਭੇਜ ਦਿੰਦੇ ਹਾਂ।
ਹੂੰ। ਅੱਛਾ, ਫਿਰ ਪੂਰੀ ਬੱਸ ਹੀ ਭੇਜਦੀ ਤੁਹਾਡੇ।
ਹਾਂ, ਪੂਰੀ ਬੱਸ, ਆਰਮੀ ਦੀ ਬੱਸ, ਜਿਹਦੇ ਵਿੱਚ ਫੈਮਿਲੀ ਮੈਨ ਸੀਗੀਆਂ, ਫੈਮਲੀਆਂ ਵੀ ਸੀਗੀਆਂ ਅਤੇ ਜਵਾਨ ਵੀ ਸੀਗੇ, ਅਤੇ ਸਾਨੂੰ ਬੱਸ ਦੇ ਕਰਕੇ ਤੋਰ ਦਿੱਤਾ।
ਠੀਕ ਹੈ ਜੀ।
ਅਤੇ ਰਸਤੇ ਵਿੱਚ ਅਸੀਂ ਪੜਾਅ ਦਰ ਪੜਾਅ ਹੁੰਦੇ ਹੋਏ, ਕਿਉਂਕਿ ਸਮੁੰਦਰ ਖਾਰਾ ਹੁੰਦਾ ਗਾ, ਆਪਾਂ ਸੁਣਦੇ ਹਾਂ ਵੀ ਬੜਾ ਖਾਰਾ ਹੁੰਦਾ ਗਾ, ਅਤੇ ਸਮੁੰਦਰ ਦੇ ਕਿਨਾਰੇ ਨਾ ਚਿੱਟੇ ਚਿੱਟੇ ਲੂਣ ਦੇ ਪਹਾੜ ਜੈਸੇ ਬਣੇ ਹੋਏ ਸੀ, ਢੇਰ ਵੱਡੇ ਵੱਡੇ।
ਹੂੰ। ਹਾਂਜੀ। ਹੂੰ। ਅੱਛਾ ਜੀ।
ਅਤੇ ਮੈਂ ਉੱਥੇ ਉਹਨਾਂ ਨੂੰ, ਆਪਣੇ ਫੌਜੀ ਵੀਰਾਂ ਨੂੰ ਪੁੱਛਿਆ ਕਿ ਇਹ ਕੀ ਢੇਰ ਨੇ?
ਹੂੰ।
ਕਹਿੰਦੇ ਜੀ ਇਹ ਨੂਣ ਇਕੱਠਾ ਕੀਤਾ ਹੋਇਆ ਗਾ ਅਤੇ ਸਮੁੰਦਰ ਦੇ ਵਿੱਚੋਂ ਛੱਲਾਂ ਆਉਂਦੀਆਂ ਨੇਗੀਆਂ ਅਤੇ ਇਕੱਠਾ ਕਰ ਲੈਂਦੇ ਨੇ, ਫਿਰ ਉਹ ਪਾਣੀ ਉੱਡ ਜਾਂਦਾ ਗਾ ਅਤੇ ਨੂਣ ਥੱਲੇ ਰਹਿ ਜਾਂਦਾ ਫਿਰ ਸਭ ਗੁਜਰਾਤ ਵਿੱਚ।
ਹੂੰ। ਗੁਜਰਾਤ ਦੇ ਵਿੱਚ ਹੈ। ਠੀਕ।
ਅਤੇ ਇਸ ਤਰ੍ਹਾਂ ਘੁੰਮਦੇ ਘੁਮਾਉਂਦੇ ਅਸੀਂ ਟਾਪੂ ਉੱਤੇ ਪਹੁੰਚ ਗਏ। ਅਤੇ ਜਿਹੜੀ ਦਵਾਰਕਾ ਨਗਰੀ ਸੀ ਕਿ 2 ਕਿਲੋਮੀਟਰ ਦੇ ਕਰੀਬ ਨਾ ਅੰਦਰ ਸੀ ਸਮੁੰਦਰ ਦੇ
ਅੱਛਾ ਜੀ।
ਅੰਦਰ। ਅਸੀਂ ਕਿਸ਼ਤੀ ਲਈ, ਕਿਸ਼ਤੀ ਲੈ ਕਰਕੇ ਟਾਪੂ ਦੇ ਅੰਦਰ ਚਲੇ ਗਏ।
ਹੂੰ।
ਫਿਰ ਮੈਂ ਸੋਚਿਆ ਮਨਾ ਵੀ ਕਹਿੰਦੇ ਨੇ ਸਮੁੰਦਰ ਖਾਰਾ ਹੁੰਦਾ, ਸਮੁੰਦਰ ਖਾਰਾ ਹੁੰਦਾ ਗਾ, ਵੀ ਆਪਾਂ ਚੈੱਕ ਤਾਂ ਕਰੀਏ।
ਹੂੰ। ਹੂੰ।
ਅਤੇ ਮੈਂ ਇੱਕ ਇਹੋ ਜਿਹਾ ਬੰਝ ਸੀ ਵੱਡਾ ਸਾਰਾ, ਉਹਨੂੰ ਚੰਗੀ ਤਰ੍ਹਾਂ ਘੁੱਟ ਕੇ ਘੁੱਟ ਕੇ ਘੁੱਟ ਲਿਆ।
ਹਾਂਜੀ।
ਘੁੱਟ ਕੇ ਅਤੇ ਉਦੋਂ ਬਾਅਦ ਜਦੋਂ ਛੱਲ ਆਵੇ ਅਤੇ ਛੱਲ ਦਾ ਪਾਣੀ ਮੇਰੀ ਉਂਗਲ ਦੇ ਵਿੱਚ ਪਵੇ ਨਾ।
ਹੂੰ।
ਅਤੇ ਮੈਂ ਕਿੰਨਾ ਚਿਰ ਉਡੀਕਦਾ ਰਿਹਾ ਅਤੇ ਇੱਕ ਛੱਲ ਆਈ ਅਤੇ ਉਂਗਲ ਪਾਣੀ ਦੇ ਪਾਣੀ ਪੈ ਗਿਆ ਉਂਗਲ ਦੇ ਵਿੱਚ। ਅਤੇ ਜਿਸ ਮਾਰ ਮੈਂ ਮੂੰਹ ਨੂੰ ਲਾਇਆ ਤਾਂ ਉਹ ਇੰਨਾ ਖਾਰਾ ਜਿਵੇਂ ਗਲਾਸ ਦੇ ਵਿੱਚ ਮੁੱਠ ਭਰ ਕੇ ਪਾਣੀ ਦੀ ਪਾ ਦਿੱਤੀ ਹੋਵੇ
ਨੂਣ ਦੀ।
ਹੂੰ।
ਨੂਣ ਦੀ। ਹਾਂ, ਇੰਨਾ ਖਾਰਾ।
ਠੀਕ ਹੈ ਜੀ।
ਮੈਂ ਕਿਹਾ ਵਾਕਈ ਸਮੁੰਦਰ ਖਾਰਾ ਗਾ।
ਹੂੰ।
ਬਾਣੀ ਦੇ ਵਿੱਚ ਵੀ ਆਉਂਦਾ, ਖਾਰ ਸਮੁੰਦਰ ਢੰਡੋਲੀਏ ਕਮਣੀਆਂ ਪਾਵੇ। ਬਾਣੀ ਦੇ ਵਿੱਚ ਵੀ ਇਹ ਵਚਨ ਨੇਗੇ।
ਪਾਣੀ ਖਾਰਾ ਕਾਹਤੋਂ ਹੁੰਦਾ ਸਮੁੰਦਰ ਦਾ ਜੀ?
ਖਾਰਾ ਪਾਣੀ
ਹਾਂਜੀ
ਵੀ ਕਿਉਂ ਹੁੰਦਾ?
ਹੂੰ, ਇਹਦਾ ਕੀ ਵਜ੍ਹਾ ਕੀ ਹੈ?
ਵੀ ਦੇਖੋ, ਜਿਹੜਾ ਸਮੁੰਦਰ ਆ ਨਾ, ਸਮੁੰਦਰ ਦੇ ਵਿੱਚ ਊਂ ਤਾਂ ਹੈਗੀਆਂ ਜਿੰਨੀਆਂ ਵੀ ਵੱਡੀਆਂ ਵੱਡੀਆਂ ਨਦੀਆਂ ਨੇ,
ਹੂੰ। ਹੂੰ।
ਹਾਂਜੀ
ਉਹ ਸਾਰੀਆਂ ਸਮੁੰਦਰ ਦੇ ਵਿੱਚ ਹੀ ਪੈਂਦੀਆਂ ਨੇ।
ਹੂੰ।
ਹਾਂਜੀ
ਪਰ ਨਦੀਆਂ ਦਾ ਪਾਣੀ ਤਾਂ ਮਿੱਠਾ ਹੁੰਦਾ,
ਨਦੀਆਂ ਦਾ ਪਾਣੀ ਮਿੱਠਾ ਹੁੰਦਾ, ਪਰ ਜਿਹੜਾ ਸਮੁੰਦਰ ਆ, ਸਮੁੰਦਰ ਦਾ ਪਾਣੀ ਖਾਰਾ ਹੁੰਦਾ।
ਸਮੁੰਦਰ ਦਾ ਕਾਹਤੋਂ ਖਾਰਾ? ਹੂੰ।
ਹੂੰ
ਸਮੁੰਦਰ ਦਾ ਪਾਣੀ ਹੁਣ ਆਪਾਂ ਇਉਂ ਨਹੀਂ ਕਹਿ ਸਕਦੇ ਵੀ ਹਾਂ ਕਾਹਤੋਂ ਖਾਰਾ ਹੁੰਦਾ।
ਹੂੰ
ਉਹਦੀ ਵਜ੍ਹਾ ਕੀ ਆ ਵੀ ਮੀਨ ਖਾਰਾ ਕਾਹਤੋਂ ਹੁੰਦਾ?
ਹਾਂ
ਬਾਬਾ ਜੀ, ਗੁਰਬਾਣੀ 'ਚ ਨਹੀਂ ਦੱਸਿਆ ਕੁਛ ਇਹਦੇ ਬਾਰੇ?
ਹਾਂ, ਗੁਰਬਾਣੀ ਦੇ ਵਿੱਚ ਜੇਕਰ ਆਉਂਦਾ ਹੋਊਗਾ ਕੋਈ, ਜਾਣੀ ਦੀ ਖਿਆਲ 'ਚ ਨਹੀਂ ਹੈਗਾ ਮੇਰੇ,
ਠੀਕ।
ਹੂੰ।
ਅਤੇ ਮੈਂ ਇਹਦੇ ਬਾਰੇ ਵੀ ਥੋੜ੍ਹਾ ਖਿਆਲ ਕਰੂੰਗਾ, ਫਿਰ ਦੱਸਾਂਗੇ ਵੀ
ਹੂੰ।
ਹੂੰ, ਸਹੀ ਗੱਲ।
ਸਮੁੰਦਰ ਖਾਰਾ ਕਿਉਂ ਹੈ।
ਆਹ ਖਾਰਾ ਕਿਉਂ ਹੁੰਦਾ ਇਹਦਾ ਸਵਾਲ।
ਉਹ ਸੁਣਿਆ ਹੈਗਾ ਵੀ ਇਹ ਖਾਰਾ ਕਿਉਂ, ਇਹਦਾ ਕਾਰਨ ਹੈਗਾ ਕੋਈ।
ਠੀਕ ਹੈ ਜੀ।
ਹਾਂ।
ਹੂੰ।
ਅਤੇ ਉਸ ਤੋਂ ਬਾਅਦ ਜੀ ਅਸੀਂ ਦਵਾਰਕਾ ਨਗਰੀ ਚਲੇ ਗਏ।
ਹਾਂਜੀ।
ਅਤੇ ਦਵਾਰਕਾ ਨਗਰੀ ਦੇ ਵਿੱਚ ਆਪਾਂ ਸੁਣਦੇ ਹਾਂ ਕਿ ਕ੍ਰਿਸ਼ਨ ਭਗਵਾਨ ਦਾ ਵੀ ਮੰਦਰ ਹੈ,
ਹੂੰ।
ਹੂੰ।
ਜਿੱਥੇ ਕ੍ਰਿਸ਼ਨ ਭਗਵਾਨ ਜੀ ਖੇਲਿਆ ਕਰਦੇ ਸਨ ਗੋਪੀਆਂ ਦੇ ਨਾਲ।
ਹੂੰ।
ਹਾਂਜੀ।
ਅਤੇ ਜਿਸ ਵਕਤ ਅਸੀਂ ਕਹਿੰਦੇ ਵੀ ਆਪਾਂ ਚਲੋ ਦਵਾਰਕਾ ਨਗਰੀ ਦੇ ਵਿੱਚ ਕ੍ਰਿਸ਼ਨ ਭਗਵਾਨ ਦਾ ਮੰਦਰ ਵੇਖਦੇ ਹਾਂ, ਅਸੀਂ ਮੰਦਰ ਅੰਦਰ ਚਲੇ ਗਏ ਦੇਖ ਕੇ, ਅਤੇ ਕਿਉਂਕਿ ਉੱਥੇ ਧੂਫਾਂ ਵੱਧ ਜਗਾਉਂਦੇ ਨੇ, ਦੀਵੇ ਬਹੁਤ ਜਗਾਉਂਦੇ ਨੇ, ਅਤੇ ਉਹ ਅੰਦਰੋਂ ਕਾਲਾ ਹੀ ਕਾਲਾ, ਕਾਲਾ ਹੀ ਕਾਲਾ ਹੋਇਆ ਹੋਇਆ ਪਿਆ ਸੀਗਾ।
ਹਾਂਜੀ।
ਹੂੰ।
ਅੱਛਾ, ਲੋ ਨਾ।
ਹਾਂ, ਧੂੰਏਂ ਦੇ ਨਾਲ,
ਨਹੀਂ ਨਹੀਂ, ਆ ਧੂਏ ਨਾ।
ਆਹੋ, ਉਹਨੂੰ ਹਾਂਜੀ।
ਹੂੰ।
ਧੂੰਏਂ ਦੇ ਨਾਲ ਕਾਲਾ ਹੀ ਕਾਲਾ ਹੋਇਆ ਪਿਆ ਸੀ। ਅਸੀਂ ਸਾਰਾ ਅੰਦਰੋਂ ਦਵਾਰਕਾ ਨਗਰੀ ਦੇ ਵਿੱਚ ਕ੍ਰਿਸ਼ਨ ਭਗਵਾਨ ਦਾ ਉਹ ਮੰਦਰ ਵੇਖਿਆ।
ਹਾਂਜੀ।
ਵੇਖ ਕੇ ਬਾਅਦ ਵਿੱਚ ਜਿਹੜੇ ਕੰਮ ਵਾਸਤੇ ਆਪਾਂ ਗਏ ਸੀ ਕਿ ਭਾਈ ਸਾਹਿਬ ਭਾਈ ਪਿਆਰੇ ਮੋਹਕਮ ਸਿੰਘ ਜੀ ਦਾ ਸਥਾਨ ਦੇਖਣਾ ਹੈ, ਘਰ ਦੇਖਣਾ ਹੈ, ਤਾਂ ਉੱਥੇ ਹੁਣ ਪਤਾ ਨਾ ਲੱਗੇ, ਕਿਉਂਕਿ ਉਹ ਹਿੰਦੀ ਬੋਲਦੇ ਸੀਗੇ, ਗੁਜਰਾਤੀ ਲੋਕ।
ਹਾਂਜੀ। ਹੂੰ।
ਦਵਾਰਕਾ ਨਗਰੀ ਇੱਕ ਮਾਈ ਬੈਠੀ ਮੰਜੇ ਦੇ ਉੱਤੇ, ਅਤੇ ਮਾਤਾ ਨੂੰ ਪੁੱਛਿਆ ਕਿ ਮਾਂ, ਅਸੀਂ ਨਾ ਇੱਥੇ ਪੰਜਾਂ ਪਿਆਰਿਆਂ ਦੇ ਵਿੱਚੋਂ ਸਾਡੇ ਭਾਈ ਮੋਹਕਮ ਸਿੰਘ ਜੀ ਹੋਏ ਨੇ, ਉਹਨਾਂ ਦਾ ਘਰ ਵੇਖਣਾ।
ਹੂੰ।
ਤੇ ਉਹ ਕਹਿੰਦੇ, ਭਾਈ ਆਹ ਖੰਭੇ ਗਿਣਦੇ ਜਾਓ ਤੇ 17 ਨੰਬਰ ਖੰਭੇ ਦੇ ਕੋਲੇ ਆ ਉਹ।
ਠੀਕ ਹੈ।
ਤੇ ਅਸੀਂ ਗਿਣਦੇ ਗਏ, ਜਦੋਂ 17ਵਾਂ ਨੰਬਰ ਪਹੁੰਚ ਗਿਆ ਖੰਭੇ ਦਾ, ਤੇ ਉੱਥੇ ਇੱਕ ਬਹੁਤ ਵੱਡਾ ਟੋਭਾ ਸੀ।
ਠੀਕ ਹੈ।
ਤੇ ਟੋਭੇ ਦੇ ਕੋਲੇ ਪਹੁੰਚੇ ਤਾਂ ਉੱਥੇ ਕੋਈ ਫਿਰ ਪਤਾ ਨਾ ਲੱਗੇ।
ਹੂੰ।
ਤਾਂ ਟੋਭੇ ਦੇ ਪਾਰ ਇੱਕ ਬੰਦਾ ਖੜ੍ਹਾ, ਅਸੀਂ ਉਹਨੂੰ ਆਵਾਜ਼ ਮਾਰੀ ਕਿ ਉਹ ਵੀਰ, ਭਾਈ ਹਮਾਰੀ ਹਿੰਦੀ ਮੇਂ ਬੋਲੇ ਅਸੀਂ ਹਮ
ਹੂੰ। ਹੂੰ ਹੂੰ। ਹਾਂਜੀ।
ਹੂੰ
<laughs> ਤੇ ਕਿ ਵਹੀ ਹਮਨੇ ਭਾਈ ਮੋਹਕਮ ਸਿੰਘ ਜੀ ਦਾ ਘਰ ਦੇਖਣਾ ਹੈ।
ਹੂੰ।
ਤੇ ਉਹ ਕਹਿੰਦਾ, ਹਮਾਰੀ ਤਰਫ ਆ ਜਾਓ, ਹਮਾਰੀ ਤਰਫ ਆ ਜਾਓ।
ਹੂੰ।
ਤੇ ਅਸੀਂ ਉਹਦੇ ਵੱਲ ਨੂੰ ਤੁਰ ਗਏ। ਜਾ ਕਰਕੇ ਉਹਨੂੰ ਪੁੱਛਿਆ, ਕਹਿੰਦਾ ਮੇਰੇ ਪਿੱਛੇ ਪਿੱਛੇ ਆਓ। ਜਿਵੇਂ ਆਪਾਂ ਅੱਗੇ ਕੱਚੇ ਘਰ ਹੁੰਦੇ ਸੀਗੇ,
ਹੂੰ
ਠੀਕ ਹੈ ਜੀ।
ਕੱਚੇ ਘਰ ਹੁੰਦੇ ਸੀ, ਕੋਈ ਡਿੱਗ ਪੈਂਦੇ ਸੀ ਘਰ ਤਾਂ ਖੋਲੇ ਜਿਹੇ ਬਣ ਜਾਂਦੇ ਸੀ।
ਹੂੰ।
ਇਸ ਤਰ੍ਹਾਂ ਸਾਨੂੰ ਉਹ ਨਾ ਕਿੱਕਰਾਂ ਦੇ ਵਿੱਚੋਂ ਦੀ, ਖੋਲਿਆਂ ਜਿਹਿਆਂ ਦੇ ਵਿੱਚੋਂ ਦੀ ਲੰਘਾ ਕੇ ਲੈ ਗਿਆ।
ਹੂੰ।
ਸਾਡਾ ਗਾਈਡ ਬਣਿਆ।
ਹੂੰ। ਹੂੰ।
ਅਸੀਂ ਉਹ ਮੂਹਰੇ ਮੂਹਰੇ ਜਾਂਦਾ ਹੈ, ਅਸੀਂ ਪਿੱਛੇ ਪਿੱਛੇ ਜਾਂਦੇ ਹਾਂ।
ਹੂੰ।
ਪਿੱਛੇ ਜਾ ਕਰਕੇ ਸਾਨੂੰ ਉਹ ਕਹਿੰਦਾ ਵੀ ਆਹ ਮੋਹਕਮ ਸਿੰਘ ਦਾ ਘਰ ਹੈ। ਤੇ ਜਦੋਂ ਅਸੀਂ ਦੇਖਿਆ ਕਿ ਉੱਪਰ ਲਿਖਿਆ ਹੋਇਆ ਸੀ ਮੋਹਕਮ ਸਿੰਘ ਦਾ ਘਰ, ਪਿਆਰੇ ਮੋਹਕਮ ਸਿੰਘ ਦਾ ਘਰ ਉੱਤੇ ਲਿਖਿਆ ਹੋਇਆ, ਤਾਂ ਸਾਨੂੰ ਬਹੁਤ ਖੁਸ਼ੀ ਹੋਈ।
ਠੀਕ ਹੈ। ਹੂੰ।
ਅਸੀਂ ਦੇਖਿਆ ਤੇ ਪਰ ਉਹ ਲੇਕਿਨ ਉਹ ਖੰਡਰ ਬਣਿਆ ਹੋਇਆ ਸੀਗਾ, ਢਹਿ ਢੇਰੀ ਹੋਇਆ ਹੋਇਆ ਸੀ। ਪਰ ਅੱਗੇ ਇੱਕ ਹੋਰ ਅੰਦਰ ਜਾ ਕੇ ਕਮਰਾ ਸੀ, ਉਹਦੇ ਉੱਤੇ ਲਿਖਿਆ ਸੀ ਮੋਹਕਮ ਸਿੰਘ ਦਾ ਜਨਮ ਅਸਥਾਨ, ਅੰਦਰ ਕਮਰੇ ਦੇ ਵਿੱਚ।
ਠੀਕ।
ਕਿਉਂਕਿ ਉੱਥੇ ਜਿਹੜੇ ਪੰਜ ਪਿਆਰੇ ਜਦੋਂ 300 ਸਾਲਾ ਮਨਾਇਆ ਆਪਣੀ ਕੌਮ ਨੇ, ਤਾਂ ਉਸ ਵਕਤ ਪੰਜ ਪਿਆਰੇ ਜਿੱਥੋਂ ਜਿੱਥੋਂ ਦੇ ਵੀ ਪਿਆਰੇ ਹੋਏ ਨੇ, ਭਾਈ ਦਇਆ ਸਿੰਘ ਜੀ ਜਿੱਥੋਂ ਦੇ ਸੀ, ਭਾਈ ਧਰਮ ਸਿੰਘ ਜੀ ਜਿੱਥੋਂ ਦੇ ਸੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਜਿੱਥੋਂ ਜਿੱਥੋਂ ਦੇ ਹੈਗੇ ਸੀ, ਤੇ ਪੰਜ ਪਿਆਰੇ ਉੱਥੋਂ ਉੱਥੇ ਗਏ ਸੀ ਤੇ ਕਹਿੰਦੇ ਸੀ ਬਈ ਉੱਥੇ ਪਿਆਰਿਆਂ ਦੇ ਨਾ ਅਸਥਾਨ ਬਣਾਉਣੇ ਨੇ,
ਹੂੰ। ਹੂੰ। ਹੂੰ।
ਹੂੰ।
ਗੁਰੂ ਘਰ ਬਣਾਵਾਂਗੇ ਉੱਥੇ। ਸੋ ਸਾਤੋਂ ਪਹਿਲਾਂ ਪੰਜ ਪਿਆਰੇ ਉੱਥੇ ਗਏ ਸੀ, ਤਾਂ ਫਿਰ ਕਹਿੰਦੇ ਜੀ ਪੰਜ ਪਿਆਰੇ ਇੱਥੇ ਆ ਕੇ ਗਏ ਨੇ, ਬਈ ਬਹੁਤ ਉਹਨਾਂ ਦੇ ਨਾਲ ਜਥੇ ਸੀਗੇ ਤੇ ਉਹ ਦੇਖ ਕੇ ਗਏ ਨੇ, ਤੇ ਹੋ ਸਕਦਾ ਉਹਨਾਂ ਨੇ ਹੀ ਲਿਖਿਆ ਹੋਵੇ ਉੱਥੇ ਕਿ ਇਹ ਮੋਹਕਮ ਸਿੰਘ ਦਾ ਘਰ ਹੈ।
ਹੂੰ। ਹੂੰ।
ਸੋ ਅਸੀਂ ਸਾਰਾ ਮੋਹਕਮ ਸਿੰਘ ਦਾ ਘਰ ਦੇਖਿਆ, ਬਹੁਤ ਖੁਸ਼ੀ ਹੋਈ ਤੇ ਦੇਖ ਕੇ ਅਸੀਂ ਫਿਰ ਵਾਪਸ ਆ ਗਏ।
ਇਹ ਕਿਹੜੇ ਸੰਨ ਦੀ ਗੱਲ ਹੈ? 1999 ਦੀ ਗੱਲ।
1999 ਦੇ ਵਿਸਾਖੀ।
ਹੁਣ ਤਾਂ ਫਿਰ ਉਹ ਸਥਾਨ ਬਣ ਗਏ ਹੋਣਗੇ, ਹਨਾ ਜੀ?
ਬਣ ਗਏ, ਬਣ ਗਏ, ਗੁਰਦੁਆਰੇ ਬਣ ਗਏ।
ਹਾਂ, ਹੋ ਸਕਦਾ, ਹਾਂ, ਹੁਣ ਬਣ ਗਏ ਹੋਣਗੇ ਉਹ ਸਥਾਨ, ਕਿਉਂਕਿ ਉੱਥੇ ਕਹਿੰਦੇ ਸੀ ਵੀ ਸਥਾਨ ਬਣ ਗਏ।
ਇਹ ਮੋਦੀ ਨੇ ਬਣਾਏ ਜੀ ਉਹ।
ਠੀਕ।
ਹਾਂਜੀ।
ਮੋਦੀ ਨੇ, ਮੋਦੀ ਕਹਿੰਦਾ ਸੀ
ਨਹੀਂ, ਉਦੋਂ ਮੋਦੀ।
ਨਹੀਂ ਸੀਗਾ ਮੋਦੀ।
ਹਾਂਜੀ
ਮੋਦੀ ਕਹਿੰਦਾ ਵੀ ਸਾਡਾ ਪੰਜਾਂ ਪਿਆਰਿਆਂ ਦੇ ਹਿੱਸਾ ਵਾ ਪੰਜਵਾਂ।
ਹਾਂਜੀ ਹਾਂਜੀ।
ਉਦੋਂ ਫਿਰ ਮੋਦੀ ਨੇ ਉੱਥੇ ਸੇਵਾ ਬਹੁਤ ਕੀਤੀ।
ਠੀਕ ਆ, ਉਹ ਗੁਜਰਾਤ ਵਿੱਚ ਸੀਗੇ ਇਹ।
ਹਾਂਜੀ।
ਓਕੇ ਓਕੇ, ਠੀਕ ਆ। ਤੇ ਉਦੋਂ ਬਾਅਦ ਫਿਰ ਅਸੀਂ ਵਾਪਸ ਆ ਗਏ ਤੇ ਸੀਓ ਸਾਹਿਬ ਦਾ ਅਸੀਂ ਧੰਨਵਾਦ ਕੀਤਾ, ਐਸਐਮ ਸਾਹਿਬ ਦਾ ਧੰਨਵਾਦ ਕੀਤਾ ਕਿ ਸਰ ਅਸੀਂ ਬਹੁਤ ਖੁਸ਼ੀ ਹੋਈ ਜੀ। ਤੇ ਇਹ ਮਹਾਨ ਜੋ ਸਮਾਗਮ ਸੀਗੇ ਤੇ ਉਹ ਕਰਕੇ ਅਸੀਂ ਉਸ ਗੁਜਰਾਤ ਚੋਂ ਫਿਰ ਆਪਣੀ ਪਲਟਨ ਦੇ ਵਿੱਚ ਵਾਪਸ ਆ ਗਏ। ਸੋ ਅਸੀਂ ਸਰਦਾਰ ਸਾਹਿਬ ਹੋਰਾਂ ਨਾਲ ਪੁਰਾਣੀਆਂ ਯਾਦਾਂ ਫੌਜ ਦੀਆਂ ਤਾਜ਼ੀਆਂ ਕੀਤੀਆਂ ਤੇ ਬਹੁਤ ਖੁਸ਼ੀ ਹੋਈ। ਝੋਰੜਾਂ ਦੇ ਵਿੱਚ ਅਸੀਂ ਬੈਠੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।